ਬਹੁਤ ਧੰਨਵਾਦੀ ਹਾਂ ਜੀ। ਔਰ ਪੰਚਾਇਤ ਨੂੰ ਵੀ ਇਹੀ ਗੱਲ ਕਹੀ, ਕੋਈ ਪੰਚਾਇਤ ਦਾ ਨਾਮ ਹੈ, ਸਾਰੇ ਪਿੰਡੇ ਪੰਚਾਇਤ ਹੈ ਜੀ, ਸਾਰੇ ਪਿੰਡੇ ਪੰਚ ਹੈ, ਸਾਰੇ ਪਿੰਡੇ ਸਰਪੰਚ ਹੈ ਜੀ, ਕੋਈ ਐਸਾ ਨਹੀਂ ਜੀ। ਹਾਂ, ਇਹ ਤਾਂ ਮਹਾਰਾਜ ਨੇ ਬਹੁਤ ਕਿਰਪਾ ਹੀ ਹੈ ਜੀ।
ਖੁਸ਼ੀ ਹੈ ਜੀ। ਸੋ ਨਵੀਂ ਪੰਚਾਇਤ ਵਾਸਤੇ ਇੱਕ ਵਾਰੀ ਤਾੜੀ ਮਾਰ ਦਿਓ ਜੀ ਸਾਰੇ।
ਪਿੰਡ ਦੁਲੂਆ ਖਦਰੀ ਦੀ ਸਾਧ ਸੰਗਤ ਨੇ ਸਰਬਸੰਮਤੀ ਨਾਲ ਸਾਡੀ ਪੰਚਾਇਤ ਚੁਣੀ ਹੈ। ਇਕੱਤੀ ਸਾਲ।
ਦੋਵੇਂ ਪਿੰਡ ਇਕੱਤੀ ਸਾਲ ਬਾਅਦ ਇਕੱਠੇ ਹੋ ਗਏ, ਅੱਜ ਬਹੁਤ ਬੜੀ ਖੁਸ਼ੀ ਹੈ ਜੀ। ਔਰ ਪਰਮਾਤਮਾ ਨੇ ਸਾਡੇ ਪਿੰਡ ਪਰ ਆਪਣਾ ਮਿਹਰ ਦਾ ਹੱਥ ਰੱਖਿਆ ਜੀ। ਅੱਜ ਇਕੱਤੀ ਸਾਲ ਬਾਅਦ ਲੋਕ ਇਕੱਠੇ ਹੋਏ, ਪੰਚਾਇਤ ਚੁਣੀ।
ਹੱਲ ਹੋ ਗਿਆ ਜੀ, ਸਰਕਾਰੀ ਬੋਰ ਹੋ ਗਿਆ ਜੀ ਸਾਡਾ, ਮੋਟਰ ਪੈ ਗਈ ਹੈ ਜੀ ਤੇ ਉਹ ਚਾਲੂ ਹੋ ਗਿਆ ਜੀ ਟਿਊਬਵੈੱਲ। ਉਹ ਪਾਣੀ ਵਾਲੀ ਤਾਂ ਸਮੱਸਿਆ ਹੱਲ ਹੋ ਗਈ ਹੈ ਜੀ, ਤੇ ਹੋਰ ਵੀ ਜਿੰਨੇ ਸੀਵਰੇਜ ਦੇ ਮਸਲੇ ਜੀ ਤੇ ਹੋਰ ਵੀ ਜਿੰਨੇ ਵੀ ਕੰਮ ਰਹਿੰਦੇ ਪੈਂਡਿੰਗ ਨੇ ਜੀ, ਤੇ ਉਹਨਾਂ 'ਚ ਬਹੁਤ ਤੇਜ਼ੀ ਨਾਲ ਰਫ਼ਤਾਰ ਲਿਆਈ ਜਾਊਗੀ ਜੀ। ਤੇ ਬਾਕੀ ਜਿੰਨਾ ਵੀ ਪਿੰਡ ਹੈਗਾ ਜੀ, ਸਾਰੇ ਸੂਝਵਾਨ ਲੋਕ ਨੇ ਜੀ, ਉਹਨਾਂ ਤੋਂ ਸਲਾਹ ਮਸ਼ਵਰਾ ਕਰਕੇ ਜੀ ਜੋ ਵੀ ਪੈਂਡਿੰਗ ਕੰਮ ਨੇ ਜੀ ਉਹ ਕੀਤੇ ਜਾਣਗੇ। ਤੇ
ਜਦੋਂ ਤੋਂ ਪੰਚਾਇਤੀ ਚੋਣਾਂ ਦਾ ਐਲਾਨ ਹੋਇਆ ਏ, ਪਿੰਡਾਂ ਕਸਬਿਆਂ ਦੇ ਵਿੱਚ ਪੰਚਾਇਤੀ ਚੋਣਾਂ ਨੂੰ ਲੈ ਕੇ ਜਿਹੜੀ ਹਲਚਲ ਤੇਜ਼ ਹੋਈ ਹੋਈ ਹੈ। ਪਰ ਕਈ ਪਿੰਡਾਂ ਦੇ ਵਿੱਚ, ਪੰਜਾਬ ਦੇ ਕਈ ਪਿੰਡਾਂ ਦੇ ਵਿੱਚ ਜਿਹੜੇ ਲੋਕਾਂ ਦੇ ਵੱਲੋਂ ਪਿੰਡਾਂ ਦੇ ਵਿੱਚ ਸਰਬਸੰਮਤੀ ਦੇ ਨਾਲ ਜਿਹੜੀ ਪੰਚਾਇਤ ਚੁਣੀ ਗਈ ਹੈ। ਸੋ ਇਸੇ ਤਰ੍ਹਾਂ ਹੀ ਮੋਹਾਲੀ ਜ਼ਿਲ੍ਹੇ ਦੇ ਪਿੰਡ ਦੁਲੂਆ ਖਦਰੀ ਵਿਖੇ ਅੱਜ ਜਿਹੜੀ ਨਵੀਂ ਪੰਚਾਇਤ ਇਹਨਾਂ ਦੇ ਵੱਲੋਂ ਚੁਣੀ ਗਈ ਹੈ। ਸੋ ਸਭ ਤੋਂ ਪਹਿਲਾਂ ਬਹੁਤ ਬਹੁਤ ਮੁਬਾਰਕ ਹੈ ਜੀ ਤੁਹਾਨੂੰ।
Thank you ਜੀ।
ਸੋ ਸਰਪੰਚ ਹਰਜਿੰਦਰ ਸਿੰਘ ਜੀ ਸਾਡੇ ਨਾਲ ਤੇ ਪੂਰੀ ਪੰਚਾਇਤ ਤੇ ਪਿੰਡ ਦੇ ਨਿਵਾਸੀ ਇੱਥੇ ਮੌਜੂਦ ਹੈ ਜੀ। ਸੋ ਗੱਲਬਾਤ ਕਰਦੇ ਆ ਜੀ।
ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹਰਜਿੰਦਰ ਸਿੰਘ ਹੈ ਜੀ, ਪਿੰਡ ਦੁਲੂਆ ਖਦਰੀ ਹੈ। ਪਿੰਡ ਦੁਲੂਆ ਖਦਰੀ ਦੀ ਸਾਧ ਸੰਗਤ ਨੇ ਸਰਬਸੰਮਤੀ ਨਾਲ ਸਾਡੀ ਪੰਚਾਇਤ ਚੁਣੀ ਹੈ। ਇਕੱਤੀ ਸਾਲ ਬਾਅਦ ਸਾਡੇ ਪਿੰਡ ਦੇ ਵਿੱਚ ਸਰਬਸੰਮਤੀ ਹੋਈ ਹੈ ਜੀ। ਪਿੰਡ ਨਿਵਾਸੀਆਂ ਨੇ ਸਾਡੇ ਤੇ ਵਿਸ਼ਵਾਸ ਕਰਕੇ ਸਾਨੂੰ ਇੱਕ ਇਹ ਪੰਚ- ਸਰਪੰਚ ਚੁਣਿਆ ਜੀ, ਸਰਬਸੰਮਤੀ ਦੇ ਨਾਲ ਪੰਚ ਚੁਣੇ ਹੈ ਜੀ।
ਅੱਛਾ ਸਰਪੰਚ ਸਾਹਿਬ, ਜਿਹੜੇ ਤੁਹਾਡੇ ਕੰਮ ਹੈ ਜਿਹੜੇ ਪਹਿਲਾਂ ਰਹਿੰਦੇ ਆ ਉਹ ਕਿਹੜੇ ਹੈ ਤੇ ਜਿਹੜੇ ਹੁਣ ਤੁਸੀਂ ਕਰਨੇ ਆ ਉਹ ਕਿਹੜੇ?
ਹਾਂਜੀ। ਸਾਡੇ ਤਕਰੀਬਨ ਕੰਮ ਤਾਂ ਨਾ ਜੀ ਚੱਲਦੇ ਰਹੇ ਪਿੱਛਾਂ। ਸਾਡਾ ਜਿਹੜਾ ਹੁਣ ਪੈਂਡਿੰਗ ਕੰਮ ਹੈ, ਇੱਕ ਤਾਂ ਸ਼ਮਸ਼ਾਨ ਘਾਟ ਦਾ ਹੀ ਜ਼ਿਆਦਾ, ਉਹਦੀ ਬਾਉਂਡਰੀ ਵਾਲ ਹੋਣੀ ਹੈ, ਸ਼ੈੱਡ ਬਣਨਾ ਹੈ ਜੀ ਇੱਕ, ਤੇ ਉਹਦੇ ਵਿੱਚ ਥੱਲੇ ਫਰਸ਼ ਵਗੈਰਾ ਤੇ ਹੋਰ ਬੈਠਣ ਲਈ ਕੁਰਸੀਆਂ ਵਗੈਰਾ ਲਗਾਉਣੀਆਂ, ਤੇ ਦੂਜਾ ਇੱਕ ਧਰਮਸ਼ਾਲਾ ਬਣਨੀ ਹੈ ਜੀ।
ਹੂੰ। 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 ਹੂੰ।
ਦੋ ਧਰਮਸ਼ਾਲਾ ਸਾਡੀਆਂ ਬਣੀਆਂ ਹੋਈਆਂ, ਉਹਨਾਂ ਨੂੰ ਵੀ ਉਹਨਾਂ ਨੂੰ ਵੀ ਥੋੜਾ ਹੋਰ ਡਿਵੈਲਪ ਕਰਨਾ ਹੈ ਜੀ।
ਠੀਕ ਹੈ ਜੀ।
ਤੇ ਮੇਨ ਜਿਹੜਾ ਕੰਮ ਹੈ ਸਾਡਾ ਉਹ ਹੈਗਾ ਸਟਰੀਟ ਲਾਈਟਾਂ ਦਾ।
ਠੀਕ ਹੈ।
ਪਿੰਡ ਦੇ ਚਾਰੇ ਪਾਸੇ ਨਾ ਸਟਰੀਟ ਲਾਈਟਾਂ ਲਾਣੀਆਂ ਜੀ।
ਹੂੰ।
ਤੇ ਹੋਰ ਵੀ ਇਸ ਤਰ੍ਹਾਂ ਨਿੱਕੇ ਮੋਟੇ ਕੰਮ ਤਾਂ ਇਹ ਚੱਲਦੇ ਹੀ ਰਹਿਣੇ ਆ ਜੀ। ਜਿੰਨੇ ਵੀ ਕੰਮ ਹੈਗੇ ਆ, ਅਸੀਂ ਆਪਣੀ ਇਮਾਨਦਾਰੀ ਦੇ ਨਾਲ ਕੰਮ ਕਰਨੇ ਆ ਜੀ।
ਹੂੰ।
ਤੇ ਜੋ ਸਾਨੂੰ ਸਰਕਾਰ ਤੋਂ ਜਿੰਨੇ ਵੀ ਸਾਨੂੰ ਮਤਲਬ ਕੋਈ ਵੀ ਗ੍ਰਾਂਟ ਮਿਲੀ ਹੈ, ਉਹਦੇ ਵਿੱਚ ਖੁਦ ਕੁਝ ਥੋੜਾ ਬਹੁਤਾ ਤਿਲ ਫੁੱਲ ਆਪਣੀ ਜੇਬ ਤੋਂ ਪਾ ਕੇ ਅਸੀਂ ਕੰਮ ਕਰਾਂਗੇ।
ਹੂੰ। ਹੂੰ।
ਸਾਰੇ ਦੋਨੇ ਪਿੰਡਾਂ ਦਾ, ਸਾਡਾ ਦੁੱਲੂਆਂ ਖਦਰੀ ਦੋ ਪਿੰਡ ਹੈ ਜੀ, ਦੋਨੇ ਪਿੰਡਾਂ ਦਾ ਅਸੀਂ ਆਪਦੇ ਵੱਲੋਂ ਤੇ ਆਪਣੀ ਪੰਚਾਇਤ ਵੱਲੋਂ ਧੰਨਵਾਦ ਕਰਦੇ ਹਾਂ ਜੀ।
ਤੁਹਾਡੇ ਪਿੰਡ ਪਾਣੀ ਦੀ ਬੜੀ ਸਮੱਸਿਆ ਆ ਰਹੀ ਹੈ। ਪਿਛਲੇ ਦਿਨੀ ਜਦੋਂ ਅਸੀਂ ਆਏ ਸੀ ਤਾਂ ਪਾਣੀ ਨੂੰ ਲੈ ਕੇ ਕਈ ਵਾਰੀ ਲੋਕਾਂ ਦੇ ਵੱਲੋਂ ਇਕੱਠ ਵੀ ਕੀਤਾ ਗਿਆ ਏ, ਗੱਲਾਂ ਵੀ ਕੀਤੀਆਂ ਗਈਆਂ, ਬੜੇ ਅਫਸਰਾਂ ਤੱਕ ਵੀ ਗੱਲਾਂ ਪਹੁੰਚਿਆ ਏ। ਕਿਆ ਲੱਗਦਾ ਉਹ ਜਿਹੜੇ ਮਸਲੇ ਉਹ ਹੱਲ ਹੋਣਗੇ ਪਾਣੀ ਦੇ ਲੈ ਕੇ?
ਉਹ ਮਸਲਾ ਹੱਲ ਹੋ ਗਿਆ ਜੀ, ਸਰਕਾਰੀ ਬੋਰ ਹੋ ਗਿਆ ਜੀ ਸਾਡਾ, ਮੋਟਰ ਪੈ ਗਈ ਹੈ ਜੀ ਤੇ ਉਹ ਚਾਲੂ ਹੋ ਗਿਆ ਜੀ ਟਿਊਬਵੈਲ। ਉਹ ਪਾਣੀ ਵਾਲੀ ਤਾਂ ਸਮੱਸਿਆ ਹੱਲ ਹੋ ਗਈ ਹੈ ਜੀ, ਤੇ ਹੋਰ ਵੀ ਜਿੰਨੇ ਸੀਵਰੇਜ ਦੇ ਮਸਲੇ ਜੀ ਤੇ ਹੋਰ ਵੀ ਜਿੰਨੇ ਵੀ ਕੰਮ ਰਹਿੰਦੇ ਪੈਂਡਿੰਗ ਨੇ ਜੀ, ਤੇ ਉਹਨਾਂ 'ਚ ਬਹੁਤ ਤੇਜ਼ੀ ਨਾਲ ਰਫ਼ਤਾਰ ਲਿਆਈ ਜਾਊਗੀ ਜੀ। ਤੇ ਬਾਕੀ ਜਿੰਨਾ ਵੀ ਪਿੰਡ ਹੈਗਾ ਜੀ, ਸਾਰੇ ਸੂਝਵਾਨ ਲੋਕ ਨੇ ਜੀ, ਉਹਨਾਂ ਤੋਂ ਸਲਾਹ ਮਸ਼ਵਰਾ ਕਰਕੇ ਜੀ ਜੋ ਵੀ ਪੈਂਡਿੰਗ ਕੰਮ ਨੇ ਜੀ ਉਹ ਕੀਤੇ ਜਾਣਗੇ। ਤੇ ਅਸੀਂ ਮੰਨ ਲਓ ਜੀ ਬਾਕੀ ਆਪਣੇ ਪਰਿਵਾਰ ਵੱਲੋਂ ਜੀ, ਹਰਜਿੰਦਰ ਸਿੰਘ ਦੇ ਪਰਿਵਾਰ ਵੱਲੋਂ ਸਾਰੇ ਹੀ ਪਿੰਡ ਦਾ ਜਿਨ੍ਹਾਂ ਨੇ ਸਹਿਯੋਗ ਦਿੱਤਾ ਹੈ ਜੀ ਤੇ ਸੰਮਤੀ ਕੀਤੀ ਹੈ, ਤੇ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਤੇ ਉਹਨਾਂ ਨੇ ਸਾਡੇ ਤੇ ਜੇ ਭਰੋਸਾ ਜਤਾਇਆ ਜੀ ਤਾਂ ਅਸੀਂ ਉਹਨਾਂ ਦਾ ਭਰੋਸਾ ਟੁੱਟਣ ਨਹੀਂ ਦਵਾਂਗੇ, ਤੇ ਉਹਨਾਂ ਦਾ ਭਰੋਸਾ ਅਸੀਂ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰਾ ਕੇ ਦਿਖਾਵਾਂਗੇ ਪਿੰਡ ਦੀ। ਤੇ ਅਣਥੱਕ ਅਣਖਿਜ ਬੰਦਾ ਹੈਗੇ ਜੀ ਸਾਡੇ, ਫ੍ਰੀ ਨੇ ਜੀ ਸਰਪੰਚ ਸਾਹਿਬ। ਤੇ ਬਾਕੀ ਰਹੀ ਜੀ ਕੰਮਾਂ ਦੀ ਗੱਲ ਜੀ, ਉਹ ਜਿਹੜੇ ਤਾਂ ਜੀ ਪੰਜ ਸੱਤ ਮੋਟੇ-ਮੋਟੇ ਕੰਮ ਹੈ ਉਹ ਸਾਨੂੰ ਸਾਰਿਆਂ ਨੂੰ ਪਤਾ ਹੀ ਹੈ, ਉਹ ਮੀਟਿੰਗ 'ਚ ਹੋ ਗਈ ਜੀ ਗੱਲ। ਬਾਕੀ ਹੋਰ ਵੀ ਕੰਮ ਨੇ ਜੀ, ਜਿਵੇਂ ਕਿਸੇ ਨੂੰ ਬੁਢਾਪਾ ਪੈਨਸ਼ਨ ਹੋ ਗਈ ਜੀ, ਕਿਸੇ ਨੂੰ ਵਿਧਵਾ ਪੈਨਸ਼ਨ ਹੋ ਗਈ ਜੀ, ਉਹਦੇ 'ਚ ਕਿਸੇ ਵੀ ਕੰਮ 'ਚ ਭੇਦਭਾਵ ਨਹੀਂ ਕੀਤਾ ਜਾਊਗਾ। ਤੇ ਸਾਰਿਆਂ ਦਾ ਮੰਨ ਲਓ ਜੀ ਅਸੀਂ ਕੰਮ ਕਰਾਉਣ ਦੇ ਵਚਨਬੱਧ ਵੀ ਹੈਗੇ ਆ ਜੀ। ਜਦੋਂ ਹੁਣ ਮੰਨ ਲਓ ਸਾਰੇ ਪਿੰਡ ਨੇ ਸੰਮਤੀ ਕੀਤੀ ਤਾਂ ਸਰਪੰਚ ਵੈਸੇ ਵੀ ਜੀ ਸਾਰੇ ਪਿੰਡ ਦਾ ਹੀ ਹੁੰਦਾ ਹੈ ਜੀ। ਤੇ ਇੱਥੇ ਮੰਨ ਲਓ ਜੀ ਹੁਣ ਤਾਂ ਜੀ ਦੁੱਗਣੀ ਮੰਨ ਲਓ ਰਿਸਪੌਂਸਿਬਿਲਟੀ ਹੋ ਗਈ ਜੀ। ਸਾਰੇ ਹੀ ਪਿੰਡ ਦੇ ਜਿੰਨੇ ਵੀ ਮੋਹਤਬਰ ਬੰਦੇ ਸੀਗੇ ਜੀ, ਉਹਨਾਂ ਨੇ ਆਪਣਾ ਭਰੋਸਾ ਜਤਾਇਆ ਜੀ। ਹਰਜਿੰਦਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਮ ਐਸ ਚੈਨਲ ਨੂੰ ਸਾਡੇ ਪਿੰਡ ਦੁੱਲੂਆਂ ਖਦਰੀ ਪਹੁੰਚਣ ਤੇ ਜੀ ਆਇਆਂ, ਬਹੁਤ ਬਹੁਤ ਧੰਨਵਾਦ। ਅੱਜ ਸਾਡੇ ਪਿੰਡ ਦੀ ਜੋ ਸਰਬਸੰਮਤੀ ਨਾਲ ਪੰਚਾਇਤ ਚੁਣੀ ਗਈ ਹੈ, ਇਸ ਦੀ ਮੇਰਾ ਖਿਆਲ ਕਿ ਕਿਸੇ ਵੀ ਕੋਈ ਪਿੰਡ ਦੇ ਜੀ ਵਿੱਚ ਇਹ ਨਹੀਂ ਹੋਊਗਾ ਜਿਹਦੇ ਦਿਲ ਦੇ ਵਿੱਚ ਨਾ ਖੁਸ਼ੀ ਹੋਵੇ, ਕਿਉਂਕਿ ਤੀਹ ਬੱਤੀ ਸਾਲ ਤੋਂ ਬਾਅਦ ਅੱਜ ਪਹਿਲੀ ਵਾਰੀ ਸਾਡੇ ਪਿੰਡ 'ਚ ਸਰਬਸੰਮਤੀ ਨਾਲ ਪੰਚਾਇਤ ਚੁਣੀ ਗਈ ਹੈ। ਕੰਮ ਤਾਂ ਸਾਰੀਆਂ ਪੰਚਾਇਤਾਂ ਕਰਦੀਆਂ, ਕੋਈ ਵੀ ਕਸਰ ਨਹੀਂ ਛੱਡਦੀ, ਜਿੰਨਾ ਕੁ ਉਹਦੇ ਵੱਸ ਦੀ ਗੱਲ ਹੁੰਦੀ ਉਹ ਕਰਦਾ, ਪਰ ਫਿਰ ਵੀ ਪੰਚਾਇਤਾਂ ਦੇ ਔਰ ਪਿੰਡਾਂ ਦੇ ਇੰਨੇ ਕੁ ਕੰਮ ਹੁੰਦੇ ਆ ਜਿਹੜੇ ਕਿ ਨੇਪਰੇ ਨਹੀਂ ਚੜ੍ਹ ਸਕਦੇ, ਨਾ ਹੀ ਕੋਈ ਚੜਾ ਸਕਦਾ।
ਦੇਖੋ, ਪਰ ਅੱਜ ਵੀ ਕੰਮ ਅਟਕੇ ਹੋਏ ਆ, ਜਿਹੜੇ ਉਹ ਕੰਮ ਅਟਕੇ ਹੋਏ ਆ, ਤੁਹਾਨੂੰ ਲੱਗਦਾ ਵੀ ਅਗਲੇ ਜਿਹੜੀ ਚੋਣਾਂ ਤੱਕ ਇਹ ਪੂਰੇ ਕੰਮ ਹੋ ਹੋਣਗੇ?
ਮੈਂ ਇਹਦੇ ਬਾਰੇ ਵੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜਦੋਂ ਦੀ ਸਾਡੀ ਸੋਝੀ ਸਮਝੀ ਹੈ, ਮੇਰਾ ਖਿਆਲ ਸਾਡੀਆਂ ਇਹ ਜਿਹੜੀਆਂ ਪੰਚਾਇਤਾਂ ਗਲੀਆਂ ਨਾਲੀਆਂ ਦੇ ਵਿੱਚ ਹੀ ਸੀਮਿਤ ਕਰਕੇ ਹੋ ਕੇ ਰਹਿ ਗਈਆਂ।
ਹਰੇਕ ਵਾਰੀ ਆ ਗਿਆ ਜੀ, ਗਲੀਆਂ ਦੀ ਗ੍ਰਾਂਟ ਆ ਗਈ, ਇਹਦੀ ਗ੍ਰਾਂਟ ਆ ਗਈ, ਲੇਕਿਨ ਸਾਡੇ ਬੱਚਿਆਂ ਵਾਸਤੇ, ਐਜੂਕੇਟਡ ਵਾਸਤੇ, ਆਪਣੇ ਪਿੰਡ ਦੇ ਨਗਰ ਨਿਵਾਸੀਆਂ ਦੀ ਸਿਹਤ ਵਾਸਤੇ ਇਹ ਵੱਲ ਕੋਈ ਵੀ ਧਿਆਨ ਨਹੀਂ ਦੇਣ ਦੀ ਕੋਸ਼ਿਸ਼ ਕਰਦਾ।
ਹੂੰ ਹੂੰ
ਜੇਕਰ ਕਿ ਚਾ- ਹੁਣ ਸ਼ਹਿਰਾਂ ਦੇ ਵਿੱਚ ਲਾਈਟਾਂ ਲੱਗ ਚੁੱਕੀਆਂ, ਇਹਦੇ ਬਾਰੇ ਵੀ।
ਹੂੰ
ਪੰਜਾਬ 'ਚ ਹਰੇਕ ਪਿੰਡ 'ਚ ਹੀ ਇਹ ਅੱਗ ਲੱਗੀ ਹੋਈ ਹੈ ਜੀ। ਪਰ ਪਰ ਚਲੋ ਜੀ, ਫਿਰ ਵੀ ਜੀ ਸਾਡੇ ਪਿੰਡ 'ਚ ਬਹੁਤ ਬਚਾਅ ਹੈ ਜੀ। ਤੇ ਅਸੀਂ ਮੰਨ ਲਓ ਜੀ ਵੱਧ ਚੜ੍ਹ ਕੇ ਕੋਸ਼ਿਸ਼ ਕਰਾਂਗੇ ਜੀ, ਜਿਹੜੇ ਹੈਗੇ ਵੀ ਜੀ ਪੰਜ ਸੱਤ ਬੰਦੇ ਜੀ ਸਾਡੇ ਇਸ ਨਸ਼ੇ 'ਚ ਲਪੇਟਾ ਹੈਗੇ ਨੇ, ਅਸੀਂ ਉਹਨਾਂ ਦੀ ਵੀ ਕੋਸ਼ਿਸ਼ ਕਰਾਂਗੇ ਨਸ਼ਾ ਛਡਾਉਣ ਦੀ ਜੀ। ਬਾਕੀ ਅਸੀਂ ਇਸ ਚੀਜ਼ 'ਚ ਤਾਂ ਜੀ ਪਹਿਲੇ ਵੀ ਪਿੰਡ 'ਚ ਅਸੀਂ ਸਹਿਯੋਗ ਕਰਦੇ ਰਹੇ ਹਾਂ ਜੀ। ਇਹੋ ਜਿਹੇ ਕੰਮਾਂ 'ਚ ਕੋਈ ਬਾਹਰ ਦਾ ਬੰਦਾ ਅਸੀਂ ਪਿੰਡ ਆਉਣ ਨਹੀਂ ਦਿੰਦੇ ਜੀ। ਓਪਰਾ ਬੰਦਾ, ਨਸ਼ੇ ਪੱਤੇ ਵਾਲਾ ਬੰਦਾ ਨਹੀਂ ਅਸੀਂ ਜੀ ਕਦੇ ਪਿੰਡ 'ਚ ਐਂਟਰ ਹੋਣ ਦਿੱਤਾ ਜੀ। ਤੇ ਸਾਡੀ ਇਹ ਕੋਸ਼ਿਸ਼ ਹਮੇਸ਼ਾ ਹੀ ਰਹੂਗੀ ਜੀ ਤੇ ਵੀ ਪਿੰਡ ਨੂੰ ਬਚਾ ਕੇ ਰੱਖੀਏ।
ਹੂੰ ਔਰ ਪਿੰਡ ਨੂੰ ਬਚਾ ਕੇ ਰੱਖੋਗੇ
ਬਾਕੀ ਜਿਹੜੇ ਜੀ ਹੈ- ਇਸ ਰਸਤੇ ਤੇ ਤੁਰੇ ਹੋਏ ਆ ਜੀ, ਦੇਖੋ ਉਹਨਾਂ ਨੂੰ ਤਾਂ ਜੀ ਪਿਆਰ ਨਾਲ ਸਮਝਾ ਕੇ ਅਸੀਂ ਮੋੜਨ ਦੀ ਕੋਸ਼ਿਸ਼ ਕਰਾਂਗੇ ਜੀ ਤੇ ਲੈ ਕੇ ਆਵਾਂਗੇ ਮੋੜ ਕੇ ਜੀ।
ਸਮਝਾ ਕੇ। ਹੂੰ ਹੂੰ
ਬਾਕੀ ਅਸੀਂ ਇਹੀ ਕੋਸ਼ਿਸ਼ ਆਪਣੇ ਵੱਲੋਂ ਤਾਂ ਜੀ ਬੈਸਟ ਕਰਨ ਦੀ ਕੋਸ਼ਿਸ਼ ਕਰਾਂਗੇ ਜੀ।
ਬਹੁਤ ਜ਼ਿਆਦਾ ਖੁਸ਼ੀ ਹੈ ਜੀ, ਪ੍ਰਮਾਤਮਾ ਦਾ ਬਹੁਤ ਬਹੁਤ ਲੱਖ ਲੱਖ ਕੋਟਨ ਕੋਟਨ ਧੰਨਵਾਦ ਹੈ ਜੀ। ਦੋਵੇਂ ਪਿੰਡ ਇਕੱਤੀ ਸਾਲ ਬਾਅਦ ਇਕੱਠੇ ਹੋਏ, ਅੱਜ ਬਹੁਤ ਬੜੀ ਖੁਸ਼ੀ ਹੈ ਜੀ।
ਹੂੰ ਹੂੰ
ਔਰ ਪ੍ਰਮਾਤਮਾ ਨੇ ਸਾਡੇ ਪਿੰਡ ਪਰ ਆਪਣਾ ਮਿਹਰ ਦਾ ਹੱਥ ਰੱਖਿਆ ਜੀ। ਅੱਜ ਇਕੱਤੀ ਸਾਲ ਬਾਅਦ ਲੋਕ ਇਕੱਠੇ ਹੋਏ, ਪੰਚਾਇਤ ਚੁਣੀ ਔਰ ਬਿਲਕੁਲ ਬਿਲਕੁਲ ਬਿ- ਬਿਨਾਂ ਜੀ ਕੋਈ ਪੱਖਪਾਤ ਨਹੀਂ ਹੋਊਗਾ ਜੀ।
ਹੂੰ ਹੂੰ ਕੰਮ ਹੋਣਗੇ ਪੂਰੇ।
ਸਭ ਪੂਰੇ ਪਿੰਡ ਪੂਰੇ ਪਿੰਡ ਦਾ ਸਹਿਯੋਗ ਜੀ।
ਪਾਰਟੀ ਬਾਜੀ ਪਾਰਟੀ ਬਾਜੀ ਦੇ ਉੱਪਰ
ਬਿਲਕੁਲ ਪਾਰਟੀ ਬਾਜੀ ਉੱਪਰ ਉੱਠ ਕੇ ਸਾਰੇ ਬੰਦੇ ਸਾਡੇ ਸਤਿਕਾਰਯੋਗ ਹੈ ਜੀ, ਆਪਾਂ ਸਤਿਕਾਰ ਕਰਦੇ ਰਹਾਂਗੇ ਪਰਮਾਤਮਾ ਸਾਰਿਆਂ ਨੂੰ ਮਿਲ ਕੇ ਜੀ, ਕੋਈ ਕਿਸੇ ਤਰ੍ਹਾਂ ਦੀ ਕਿੰਤੂ ਪਰੰਤੂ ਨਹੀਂ ਬਿਲਕੁਲ ਹੋਏਗਾ।
ਸਾਰਿਆਂ ਨੇ ਮਿਲ ਕੇ ਕੰਮ
ਅਸੀਂ ਪਿੰਡ ਦੇ ਬਹੁਤ- ਲਾ ਛੋਟੇ ਬੜਾ ਸਾਰੇ ਪਿੰਡ ਦੇ ਸਾਰੇ ਪੰਚ ਸਰਪੰਚ ਹੀ ਹੈ ਜੀ।
ਮਿਲ ਕੇ, ਠੀਕ ਹੈ ਜੀ।
ਇਹ ਬਹੁਤ ਬੜੀ ਗੱਲ ਹੈ ਜੀ। ਸੱਚੇ ਪਾਤਸ਼ਾਹ ਸਾਨੂੰ ਆਸ਼ੀਰਵਾਦ ਦਿਆ ਦਾਤੇ ਨੇ, ਅਸੀਂ ਇਹਨਾਂ ਦੇ ਬਹੁਤ ਧੰਨਵਾਦੀ ਹਾਂ।
ਸ਼ੁਕਰੀਆ ਜੀ।
ਹਾਂ, thank you ਜੀ, ਸਤਿ ਸ਼੍ਰੀ ਅਕਾਲ।
ਕਰੀ ਹੈ, ਇੱਕ ਦੂਏ ਦੀਆਂ ਮਿੰਨਤਾਂ ਵੀ ਕਰੀਆਂ ਵੀ ਆਪਾਂ ਨੇ ਕੋਈ ਪਾਰਟੀਬਾਜ਼ੀ ਨਹੀਂ ਰੱਖਣੀ ਹੈਗੀ।
ਇੱਧਰ ਦੇਖ ਕੇ ਜੀ।
ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਅਸੀਂ ਸਾਰਿਆਂ ਨੇ ਸਰਬਸੰਮਤੀ ਨਾਲ ਆਪਣੇ ਪੰਚ ਸਰਪੰਚ ਚੁਣੇ ਹੈ। ਇਸ ਕਰਕੇ ਅਸੀਂ ਸਾਰੇ ਪਿੰਡ ਦਾ ਧੰਨਵਾਦ ਕਰਦੇ ਹਾਂ, ਮੁਬਾਰਕਾਂ ਦਿੰਦੇ ਪਿੰਡ ਦਾ।
ਹੂੰ ਇਹ ਇਕੱਤੀ ਸਾਲ ਨੂੰ ਸ਼ੇਅਰ ਕਰਿਓ, ਲਾਈਕ ਕਰਿਓ ਅਤੇ ਆਪਣੇ ਜਵਾਬ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਕਿ ਤੁਹਾਨੂੰ ਕਿੱਦਾਂ ਦੇ ਜਿਹੜੇ ਇਹਨਾਂ ਦੇ ਜਵਾਬ ਲੱਗੇ ਹੈ। ਧੰਨਵਾਦ।